ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਸਿਆਲਕੋਟ ਨਗਰ ਵਿੱਚ ਪਹੁੰਚਦੇ ਹਨ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਨਗਰ ਦੇ ਨਜ਼ਦੀਕ ਇੱਕ ਬੇਰੀ ਦਾ ਰੁੱਖ ਸੀ। ਉਸ ਦੇ ਹੇਠਾਂ ਡੇਰਾ ਪਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਨ ਵਿੱਚ ਲੱਗੇ ਹੋਏ ਸਨ, ਪਰ ਸਾਰੇ ਲੋਕ ਨਗਰ ਨੂੰ ਆਪਣੇ ਸਮਾਨ ਹਿੱਤ ਛੱਡ ਕੇ ਬਾਹਰ ਜਾਂਦੇ ਵਿਖਾਈ ਦਿੱਤੇ। ਪੁੱਛਣ ਉੱਤੇ ਲੋਕਾਂ ਦੁਆਰਾ ਪਤਾ ਚੱਲਿਆ ਕਿ ਉਸੇ ਸ਼ਹਿਰ ਵਿੱਚ ਇੱਕ ਪੀਰ ਹਮਜ਼ਾ ਗੌਸ ਰਹਿੰਦਾ ਹੈ। ਪੀਰਾਂ ਵਿੱਚ ਉਸਦਾ ਵੱਡਾ ਨਾਂ ਹੈ, ਬੰਦਗੀ ਭਗਤੀ ਕਰਨ ਵਾਲਾ ਹੈ। ਲੋਕੀ ਉਸਦਾ ਬੜਾ ਮਾਣ ਸਤਿਕਾਰ ਕਰਦੇ ਹਨ ਅਤੇ ਆਪਣੀਆਂ ਮੰਨਤਾਂ ਮਨਾਉਂਦੇ ਹਨ। ਉਸੇ ਸ਼ਹਿਰ ਵਿੱਚ ਇੱਕ ਅਮੀਰ ਖੱਤਰੀ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। ਉਹ ਔਲਾਦ ਪ੍ਰਾਪਤੀ ਲਈ ਪੀਰ ਹਮਜ਼ਾ ਗੌਸ ਪਾਸ ਗਿਆ ਅਤੇ ਬੇਨਤੀ ਕਰਨੀ ਕੀਤੀ ਕਿ ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ। ਹਮਜ਼ਾ ਗੌਸ ਨੇ ਆਖਿਆ ਕਿ ਪੁੱਤਰ ਜ਼ਰੂਰ ਪੈਦਾ ਹੋਣਗੇ, ਪਰ ਵੱਡਾ ਲੜਕਾ ਜੋ ਹੈ ਉਹ ਮੈਨੂੰ ਦੇਣਾ ਪਵੇਗਾ। ਉਸ ਆਦਮੀ ਨੇ ਬਚਨ ਦਿੱਤਾ ਕਿ ਪਹਿਲਾ ਲੜਕਾ ਜ਼ਰੂਰ ਹੀ ਆਪ ਨੂੰ ਦਿੱਤਾ ਜਾਵੇਗਾ। ਹਮਜ਼ਾ ਗੌਸ ਮੰਨਤ ਅਨੁਸਾਰ ਉਸਦੇ ਘਰ ਲਗਾਤਾਰ ਤਿੰਨ ਲੜਕੇ ਪੈਦਾ ਹੋਏ। ਅਮੀਰ ਆਦਮੀ ਨੇ ਆਪਣੇ ਕੀਤੇ ਬਚਨ ਦੇ ਅਨੁਸਾਰ ਇੱਕ ਵੀ ਲੜਕਾ ਹਮਜ਼ਾ ਗੌਸ ਨੂੰ ਭੇਟ ਨਾ ਕੀਤਾ। ਇਸ ਨਾਲ ਹਮਜ਼ਾ ਗੌਸ ਨਾਰਾਜ਼ ਹੋ ਗਏ ਅਤੇ ਉਸਨੇ ਸ਼ਹਿਰ ਵਾਲਿਆਂ ਨੂੰ ਕਿਹਾ ਕਿ ਇਸ ਆਦਮੀ ਨੇ ਮੇਰੀ ਮੰਨਤ ਪੂਰੀ ਨਹੀਂ ਕੀਤੀ ਹੈ, ਇਸ ਲਈ ਮੈਂ ਚਾਲੀ ਦਿਨ ਦੇ ਤਪ ਤੇ ਬੈਠਦਾ ਹਾਂ ਅਤੇ ਚਾਲੀ ਦਿਨ ਆਪਣੀ ਕਰਾਮਾਤੀ ਸ਼ਕਤੀ ਨਾਲ ਸਿਆਲਕੋਟ ਦੇ ਸਾਰੇ ਦਾ ਸਾਰਾ ਸ਼ਹਿਰ ਤਬਾਹ ਕਰ ਦਿਆਂਗਾ। ਸ਼ਹਿਰ ਵਿੱਚ ਹਾਹਾਕਾਰ ਮੱਚੀ ਹੋਈ ਹੈ। ਪੀਰ ਹੁਣ ਬੰਦ ਕੋਠੜੀ ਵਿੱਚ ਚਾਲੀ ਦਿਨ ਤਪ ਤੇ ਬੈਠਾ ਹੋਇਆ ਹੈ। ਉਹ ਸਾਹਮਣੇ ਜੋ ਮਸਜਿਦ ਨੁਮਾ ਗੁੰਬਦ ਹੈ, ਉਸ ਦਾ ਆਸ਼ਰਮ ਵੀ ਉੱਥੇ ਉੱਤੇ ਹੀ ਹੈ। ਨਗਰ ਦੇ ਵਿਨਾਸ਼ ਦੀ ਗੱਲ ਸੁਣ ਕੇ ਉਹ ਵੀ ਇੱਕ ਫਕੀਰ ਦੁਆਰਾ ਗੁਰੂ ਦੇਵ ਗੰਭੀਰ ਹੋ ਗਏ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਮਰਦਾਨੇ ਨੂੰ ਹਮਜ਼ਾ ਗੌਸ ਦੇ ਆਸ਼ਰਮ ਵਿੱਚ ਇਹ ਸੁਨੇਹਾ ਦੇ ਕੇ ਭੇਜਿਆ ਕਿ ਗੁਰੂ ਜੀ ਉਸ ਫਕੀਰ ਵੱਲੋਂ ਮਿਲਣਾ ਚਾਹੁੰਦੇ ਹਨ। ਭਾਈ ਮਰਦਾਨਾ ਜੀ ਦੇ ਉੱਥੇ ਪਹੁੰਚਣ ਉੱਤੇ ਉਸਦੇ ਮੁਰੀਦਾਂ ਨੇ ਆਖਿਆ, ਪੀਰ ਜੀ ਦੇ ਕੜੇ ਆਦੇਸ਼ ਹਨ, ਸਖਤ ਆਦੇਸ਼ ਹਨ ਕਿ ਚਿੱਲਾ ਖਤਮ ਹੋਣ ਤੋਂ ਬਾਅਦ ਤੋਂ ਪਹਿਲਾਂ ਉਹਨਾਂ ਨਾਲ ਕੋਈ ਵੀ ਸੰਪਰਕ ਨਹੀਂ ਕੀਤਾ ਜਾਵੇ। ਪਰ ਗੁਰੂ ਦੇਵ ਨੇ ਆਪਣਾ ਸੁਨੇਹਾ ਫਿਰ ਭੇਜਿਆ ਕਿ ਉਹਨਾਂ ਦਾ ਫਕੀਰ ਸਾਈਂ ਮਿਲਣਾ ਅਤੀ ਜ਼ਰੂਰੀ ਹੈ।
ਅਤ ਸਮਾਂ ਰਹਿੰਦੀ ਉਹ ਇੱਕ ਵਾਰ ਮਿਲਣ ਦੀ ਵਿਵਸਥਾ ਜ਼ਰੂਰ ਕਰਨ। ਇਸ ਵਾਰ ਵੀ ਉਸਦੇ ਮੁਰੀਦਾਂ ਨੇ ਭਾਈ ਮਰਦਾਨਾ ਜੀ ਨੂੰ ਵਾਪਸ ਭੇਜ ਦਿੱਤਾ। ਤੀਜੀ ਵਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਮਰਦਾਨੇ ਦੀ ਦੇ ਹੱਥ ਸੁਨੇਹਾ ਫਿਰ ਭੇਜਿਆ ਕਿ ਉਹਨਾਂ ਦਾ ਸੁਨੇਹਾ ਪੀਰ ਜੀ ਤੱਕ ਜ਼ਰੂਰ ਪਹੁੰਚਾ ਦਿਓ, ਨਹੀਂ ਤਾਂ ਉਸਦੇ ਚਿੱਲੇ ਵਿੱਚ ਅੱਲਾ ਦੇ ਵੱਲੋਂ ਅੜਚਨ ਪੈਦਾ ਹੋਵੇਗੀ, ਕਿਉਂਕਿ ਅੱਲਾ ਆਪਣੀ ਖਲਕਤ ਨੂੰ ਬਰਬਾਦੀ ਵੱਲੋਂ ਬਚਾਉਣ ਦਾ ਕੋਈ ਉਪਯੁਕਤ ਉਪਾਅ ਜ਼ਰੂਰ ਕਰੇਗਾ। ਹੁਣ ਪੀਰ ਜੀ ਦੇ ਮੁਰੀਦਾਂ ਨੇ ਸੁਨੇਹੇ ਨੂੰ ਸੁਣ ਕੇ ਉਸ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਕੀਤੀ। ਭਾਈ ਮਰਦਾਨਾ ਜੀ ਵਾਪਸ ਪਰਤਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਆਖਿਆ ਅਤੇ ਗੁਰੂ ਜੀ ਗੁਰਬਾਣੀ ਦਾ ਕੀਰਤਨ ਕਰਨ ਲੱਗੇ। ਗੁਰਬਾਣੀ ਦੀਆਂ ਧੁਨਾਂ ਗੂੰਜੀਆਂ, ਵਾਤਾਵਰਨ ਵਾਯੂ ਮੰਡਲ ਵਿੱਚ ਨਾਮ ਦਾ ਪ੍ਰਕਾਸ਼ ਫੈਲ ਗਿਆ। ਦੂਜੇ ਦਿਨ ਠੀਕ ਦੁਪਹਿਰ ਨੂੰ ਉਸ ਕਮਰੇ ਦਾ ਗੁੰਬਦ ਇੱਕ ਤੇਜ਼ ਤੂਫਾਨ ਦੇ ਵੇਗ ਤੇਗ ਵੱਲੋਂ ਧਮਾਕੇ ਦੇ ਨਾਲ ਟੁੱਟ ਕੇ ਹੇਠਾਂ ਜਾ ਡਿੱਗਿਆ, ਜਿਸ ਦੇ ਨਾਲ ਕਮਰੇ ਵਿੱਚ ਸੂਰਜ ਦੇ ਤੇਜ਼ ਪ੍ਰਕਾਸ਼ ਵੱਲੋਂ ਪੀਰ ਜੀ ਦੀ ਇਬਾਦਤ ਵਿੱਚ ਖਲਲ ਪੈ ਗਈ। ਇਸ ਪ੍ਰਕਾਰ ਉਸ ਦਾ ਚੇਲਾ ਸੰਪੂਰਨ ਹੋਣ ਤੋਂ ਪਹਿਲਾਂ ਹੀ ਅੜਚਨ ਪੈਦਾ ਹੋਣ ਦੇ ਕਾਰਨ ਖਤਮ ਹੋ ਗਿਆ। ਉਹ ਭੈ ਭੀਤ ਹੋ ਕੇ ਇਬਾਦਤਗਾਹ ਵੱਲੋਂ ਬਾਹਰ ਆਇਆ ਅਤੇ ਮਿਰਤਾ ਵੱਲੋਂ ਪੁੱਛਣ ਲੱਗਾ, ਇਹ ਕੀ ਹੋਇਆ ਹੈ ਅਤੇ ਕਿਵੇਂ ਹੋ ਗਿਆ ਹੈ? ਇਸ ਉੱਤੇ ਮਿਰਤਾ ਨੇ ਵਿਸਤਾਰ ਨਾਲ ਦੱਸਿਆ ਕਿ ਉਹ ਗੁਰੂ ਜੀ ਤੁਹਾਨੂੰ ਚਿੱਲਾ ਸੰਪੂਰਨ ਹੋਣ ਤੋਂ ਪਹਿਲੋਂ ਪਹਿਲਾਂ ਮਿਲਣਾ ਚਾਹੁੰਦੇ ਸਨ, ਜਿਹਦੇ ਨਾਲ ਨਗਰ ਨੂੰ ਕਸ਼ਟ ਹੋਣ ਵੱਲੋਂ ਬਚਾਇਆ ਜਾ ਸਕੇ। ਪੀਰ ਜੀ ਨੇ ਪੁੱਛਿਆ, ਉਹ ਇਸ ਸਮੇਂ ਕਿੱਥੇ ਹਨ? ਮੁਰੀਦਾਂ ਨੇ ਜਵਾਬ ਵਿੱਚ ਦੱਸਿਆ ਕਿ ਉਹ ਸਾਹਮਣੇ ਬੇਰੀ ਦੇ ਰੁੱਖ ਹੇਠਾਂ ਬੈਠੇ ਹਨ। ਪੀਰ ਹਮਜ਼ਾ ਗੌਸ ਤਦ ਆਪਣੀ ਪਾਲਕੀ ਉੱਤੇ ਸਵਾਰ ਹੋ ਕੇ ਗੁਰੂ ਨਾਨਕ ਦੇਵ ਜੀ ਕੋਲ ਅੱਪੜਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਹਮਜ਼ਾ ਗੌਸ ਕਹਿਣ ਲੱਗਾ, ਤੁਸੀਂ ਕੌਣ ਹੋ? ਇਹਨਾਂ ਝੂਠੇ ਆਦਮੀਆਂ ਦੀ ਮਦਦ ਦੇ ਆਏ ਹੋ? ਗੁਰੂ ਦੇਵ ਨੇ ਤਦ ਉਹਨਾਂ ਉੱਤੇ ਪ੍ਰਸ਼ਨ ਕੀਤਾ ਕਿ ਪ੍ਰਭੂ ਦੇ ਬਣਾਏ ਲੋਕਾਂ ਨੂੰ ਸੁੱਖ ਦੇਣਾ ਪੀਰ ਫਕੀਰਾਂ ਦਾ ਕੰਮ ਹੈ ਜਾਂ ਦੁੱਖ ਦੇ ਕੇ ਉਹਨਾਂ ਨੂੰ ਬਰਬਾਦ ਕਰਨਾ? ਇਸ ਦਾ ਜਵਾਬ ਪੀਰ ਜੀ ਨੂੰ ਨਹੀਂ ਆਇਆ ਸੁੱਝਿਆ। ਉਹ ਕਹਿਣ ਲੱਗੇ, ਇਹ ਸਾਰਾ ਨਗਰ ਨਾ ਸ਼ੁਕਰਾ ਹੈ, ਇਸ ਲਈ ਇਸ ਨੂੰ ਬਰਬਾਦ ਹੋਣਾ ਹੀ ਚਾਹੀਦਾ ਹੈ। ਹਮਜ਼ਾ ਗੌਸ ਕਹਿਣ ਲੱਗਾ, ਗੁਰੂ ਨਾਨਕ ਦੇਵ ਜੀ ਨੇ ਕਿਹਾ, ਪੀਰ ਜੀ, ਇਹ ਪੀਰੀ ਦਾ ਸਿਧਾਂਤ ਨਹੀਂ ਹੈ ਕਿ ਇੱਕ ਆਦਮੀ ਦੀ ਗਲਤੀ ਦੀ ਸਜ਼ਾ ਸਾਰੇ ਸ਼ਹਿਰ ਨੂੰ ਦਿੱਤੀ ਜਾਵੇ। ਨਾਲੇ ਪੀਰਾਂ ਨੂੰ ਕੀ ਲੋੜ ਹੈ ਸੰਸਾਰੀ ਲੋਕਾਂ ਕੋਲੋਂ ਬੱਚੇ ਮੰਗਣ? ਤੁਹਾਨੂੰ ਔਲਾਦ ਦਾ ਚਾਅ ਸੀ ਤਾਂ ਵਿਆਹ ਕਰਵਾ ਕੇ ਗ੍ਰਸਤ ਜੀਵਨ ਵਿੱਚ ਰਹਿਣਾ ਸ਼ੁਰੂ ਕਰ ਲੈਂਦੇ। ਪੀਰ ਹੋ, ਲੋਕਾਂ ਦਾ ਭਲਾ ਕਰਨਾ ਹੈ, ਨਾ ਕਿ ਲੋਕਾਂ ਨੂੰ ਦੁਖੀ ਕਰਨਾ। ਪੀਰੀ ਦਾ ਧਰਮ ਨਹੀਂ ਹੈ। ਰੱਬ ਵੱਲੋਂ ਦਿੱਤੀ ਹੋਈ ਸ਼ਕਤੀ ਨੂੰ ਲੋਕਾਂ ਦੇ ਬੁਰੇ ਲਈ ਨਹੀਂ ਵਰਤਣਾ ਚਾਹੀਦਾ। ਰੱਬ ਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਨਹੀਂ ਚਾਹੀਦਾ। ਪੀਰ ਨੂੰ ਤਾਂ ਰੱਬ ਦੀ ਬੰਦਗੀ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਪੀਰ ਹਮਜ਼ਾ ਗਾਉਂ ਸ਼ਰਮਸਾਰ ਹੋਇਆ, ਆਪਣੀ ਗਲਤੀ ਦੀ ਮਾਫੀ ਮੰਗੀ। ਬਾਬੇ ਨਾਨਕ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਵਾਹਿਗੁਰੂ ਜੀ ਦੀ ਬਖਸ਼ਿਸ਼ ਨਾਲ ਸਿਆਲਕੋਟ ਸ਼ਹਿਰ ਦਾ ਕੁਝ ਨਹੀਂ ਵਿਗੜਿਆ। ਲੋਕੀ ਬਾਬੇ ਦੇ ਚਰਨੀ ਲੱਗੇ ਅਤੇ ਸੁੱਖੀ ਵਸਣ ਲੱਗੇ। ਜਿਸ ਬੇਰੀ ਹੇਠਾਂ ਬੈਠ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਉਪਦੇਸ਼ ਦਿੱਤਾ ਸੀ, ਪੀਰ ਨੂੰ ਉਪਦੇਸ਼ ਦਿੱਤਾ ਸੀ, ਉੱਥੇ ਹੁਣ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਬਣਿਆ ਹੋਇਆ ਹੈ, ਜੋ ਕਿ ਪਾਕਿਸਤਾਨ ਵਿੱਚ ਮੌਜੂਦ ਹੈ। ਸਾਧ ਸੰਗਤ ਜੀ, ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਜੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੋ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।